ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਸਾਹਮਣੇ ਨਿਕਲ ਕੇ ਆ ਰਹੀ ਹੈ। ਮੋਹਾਲੀ ਦੇ ਸੈਕਟਰ ਸੱਤਰ ਦੇ ਘਰ ਦੇ ਬਾਹਰ ਕੁਝ ਹਮਲਾਵਰਾਂ ਨੇ ਗੋਲੀਆਂ ਚਲਾਈਆਂ ਨੇ। ਦੱਸ ਦਿੰਦੇ ਆ ਕਿ ਇਹ ਘਰ Producer Pinky Dhaliwal ਦੱਸਿਆ ਜਾ ਰਿਹਾ ਕਿ ਜਿਸ ਦੇ ਘਰ ਦੇ ਬਾਹਰ ਹਮਲਾਵਰਾਂ ਨੇ ਸੱਤ ਤੋਂ ਅੱਠ ਫਾਇਰ ਕੀਤੇ ਨੇ। ਤਾਂ ਇਸ ਮੌਕੇ ਪੁਲਿਸ ਦੀ ਟੀਮਾਂ ਪਹੁੰਚ ਗਈਆਂ ਨੇ। ਤਸਵੀਰਾਂ ਤੁਹਾਨੂੰ Live ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ ਕਿ Producer Pinky Dhaliwal ਉਹ ਨੇ ਜੋ ਪਿਛਲੇ ਦਿਨੀ ਵਿਵਾਦਾਂ ਦੇ ਵਿੱਚ ਵੀ ਰਹੇ ਨੇ, ਜਿਨ੍ਹਾਂ ਦੇ ਉੱਤੇ ਗਾਇਕਾ ਸੁਨਿੰਦਾ ਸ਼ਰਮਾ ਨੇ ਗੰਭੀਰ ਇਲਜ਼ਾਮ ਲਗਾਏ ਸੀ। ਉਸ ਤੋਂ ਬਾਅਦ ਇੱਕ ਹੋਰ ਗਾਇਕ ਕਾਕੇ ਨੇ ਵੀ ਇਲਜ਼ਾਮ ਲਾਏ ਸੀ, ਜਿਸ ਤੋਂ ਬਾਅਦ ਦੱਸ ਦਿੰਦੇ ਹਾਂ ਕਿ Producer Pinky Dhaliwal ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀ ਤੇ ਨਾਲ ਦੀ ਨਾਲ ਜੇਲ੍ਹ ਭੇਜ ਦਿੱਤਾ ਸੀ, ਜਿਨ੍ਹਾਂ ਦੀ ਜ਼ਮਾਨਤ ਹੋਈ ਸੀ। ਜ਼ਮਾਨਤ ਤੋਂ ਬਾਅਦ ਹੁਣ ਪਿੰਕੀ ਧਾਲੀਵਾਲ ਦੇ ਘਰ ਦੇ ਉੱਤੇ ਗੋਲੀਆਂ ਚੱਲੀਆਂ ਨੇ, ਜਿਸ ਨੂੰ ਲੈ ਕੇ ਪੁਲਿਸ ਲਗਾਤਾਰ ਉਹਨਾਂ ਹਮਲਾਵਰਾਂ ਦਾ ਪਿੱਛਾ ਕਰਨ ਦੇ ਵਿੱਚ ਲੱਗੀ ਹੋਈ ਹੈ। ਤਾਂ ਇਸ ਮੌਕੇ ਪੁਲਿਸ ਦੀ ਟੀਮਾਂ ਪਹੁੰਚੀਆਂ ਨੇ, ਤਸਵੀਰਾਂ Live ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸਦੇ ਨੇ ਇੱਕ ਪਾਸੇ ਮੌਸਮ ਖਰਾਬ ਹੈ, ਬਾਰਿਸ਼ ਦਾ ਮੌਸਮ ਹੈ, ਬਾਰਿਸ਼ ਦੇ ਮੌਸਮ ਦੇ ਵਿੱਚ ਤਾਂ ਹਮਲਾਵਰਾਂ ਨੇ ਫਾਇਦਾ ਚੁੱਕਿਆ, ਜਿਸ ਤੋਂ ਬਾਅਦ ਜਾ ਕੇ ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ ਗੋਲੀਆਂ ਚਲਾ ਦਿੱਤੀਆਂ ਨੇ। ਸੱਤ ਤੋਂ ਅੱਠ ਫਾਇਰ ਦੱਸੇ ਜਾ ਰਹੇ ਨੇ ਹੁਣ ਤੱਕ ਕਿ ਕੀਤੇ ਨੇ, ਜਿਸ ਤੋਂ ਬਾਅਦ ਜਾ ਕੇ ਪੁਲਿਸ ਪੂਰੀ ਤਫਤੀਸ਼ ਦੇ ਵਿੱਚ ਜੁੜੀ ਹੋਈ ਹੈ। ਭਾਵੇਂ ਕਿ ਪੁਲਿਸ ਅਫਸਰ ਦਾ ਕਿਸੇ ਦਾ ਬਿਆਨ ਨਹੀਂ ਆਇਆ, ਪੁਲਿਸ ਲਗਾਤਾਰ ਉਹਨਾਂ ਹਮਲਾਵਰਾਂ ਦੀ ਭਾਲ ਕਰ ਰਹੀ ਹੈ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ। ਅੱਧੀ ਰਾਤ ਨੂੰ ਤੁਸੀਂ ਦੇਖੋ ਕਿ ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚੇ ਨੇ, ਪੂਰੀ ਭਾਲ ਕੀਤੀ ਜਾ ਰਹੀ ਹੈ। ਨਾਕਾਬੰਦੀ ਮੋਹਾਲੀ ਦੇ ਵਿੱਚ ਕਰ ਦਿੱਤੀ ਹੈ ਕਿ ਹਮਲਾਵਰ ਮੋਹਾਲੀ ਤੋਂ ਬਾਹਰ ਨਾ ਨਿਕਲ ਸਕੇ। ਤਾਂ ਇਸ ਨੂੰ ਲੈ ਕੇ ਤਸਵੀਰਾਂ ਤੁਸੀਂ Live ਦੇਖ ਸਕਦੇ ਹੋ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਤਾਂ ਜਿਸ ਜਗ੍ਹਾ ਉੱਤੇ ਫਾਇਰ ਹੋਏ ਨੇ ਤਾਂ ਉਹ ਜਗ੍ਹਾ ਨੂੰ ਵੀ ਪੁਲਿਸ ਨੇ ਕਵਰ ਕਰ ਲਿਆ। ਤੁਸੀਂ ਦੇਖੋ ਕਿ ਮਾਰਕਿੰਗ ਕੀਤੀ ਗਈ ਹੈ, ਤਾਂ ਪੁਲਿਸ ਦੀਆਂ ਟੀਮਾਂ ਪਹੁੰਚ ਗਈਆਂ ਨੇ, ਪੂਰੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤਾਂ ਇਸ ਨੂੰ ਲੈ ਕੇ ਘਰ ਦੇ ਅੰਦਰ ਪਿੰਕੀ ਧਾਲੀਵਾਲ ਹੈ ਸੀ ਜਾਂ ਨਹੀਂ, ਇਸ ਨੂੰ ਲੈ ਕੇ ਪੁਲਿਸ ਲਗਾਤਾਰ ਇਸ ਚੀਜ਼ ਦੀ ਵੀ ਜਾਂਚ ਕਰ ਰਹੀ ਹੈ ਕਿ ਕੌਣ ਸੀ ਹਮਲਾਵਰ, ਜਾਂ ਫਿਰ ਪਿੰਕੀ ਧਾਲੀਵਾਲ ਨੂੰ ਕਿਸੇ ਨੇ ਪਿਛਲੇ ਦਿਨ ਕੋਈ ਧਮਕੀ ਤਾਂ ਨਹੀਂ ਦਿੱਤੀ, ਕੋਈ ਧਮਕੀ ਭਰਿਆ ਫੋਨ ਤਾਂ ਨਹੀਂ ਆਇਆ। ਇਸ ਤਰੀਕੇ ਨਾਲ ਹੀ ਪੁਲਿਸ ਜਾਂਚ ਕਰ ਰਹੀ ਹੈ। ਦੱਸ ਦਿੰਦੇ ਹਾਂ ਕਿ ਲਗਾਤਾਰ ਹੁਣ ਪੁਲਿਸ ਦੀਆਂ ਟੀਮਾਂ ਇਸ ਜਗ੍ਹਾ ਉੱਤੇ ਪਹੁੰਚ ਰਹੀਆਂ ਨੇ। ਪਿੰਕੀ ਧਾਲੀਵਾਲ ਦਾ ਘਰ ਹੈ ਸੈਕਟਰ ਸੱਤਰ ਮੋਹਾਲੀ ਦੀ ਖਬਰ ਦਿਖਾ ਰਹੀ ਹਾਂ। ਅੱਧੀ ਰਾਤ ਨੂੰ ਜਿਹੜੀਆਂ ਗੋਲੀਆਂ ਘਰ ਤੋਂ ਬਾਹਰ ਜਿਹੜੀਆਂ ਦੱਸਿਆ ਜਾ ਰਿਹਾ ਕਿ ਸੱਤ ਤੋਂ ਅੱਠ ਫਾਇਰ ਕੀਤੇ ਨੇ, ਤਾਂ ਇਹ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਸੀ Producer Pinky Dhaliwal ਨੂੰ ਜਾਂ ਕਿ ਹੋਰ ਵਜ੍ਹਾ ਸੀ, ਤਾਂ ਇਹ ਪੁਲਿਸ ਆਉਣ ਵਾਲੇ ਦਿਨਾਂ 'ਚ ਵੱਡੇ ਖੁਲਾਸੇ ਕਰ ਸਕਦੀ ਹੈ। ਤਸਵੀਰਾਂ ਤੁਸੀਂ Live ਦੇਖ ਸਕਦੇ ਹੋ ਕਿ ਪੁਲਿਸ ਮੁਲਾਜ਼ਮ ਦੀਆਂ ਟੀਮਾਂ ਜਿਹੜੀਆਂ ਪਹੁੰਚ ਗਈਆਂ ਨੇ।